ਹਾਂਜੀ, ਇਹ ਹਨ ਜੋੜੇ ਪੁਲ। ਦੋ ਪੁਲ ਇਕੱਠੇ ਨੇ, ਤਾਂ ਕਰਕੇ ਇਹਨਾਂ ਨੂੰ ਜੋੜੇ ਪੁਲ ਕਿਹਾ ਜਾਂਦਾ। ਇਹ ਜੋੜੇ ਪੁਲਾਂ ਵਾਲੀਆਂ ਨਹਿਰਾਂ ਨੇ। ਇਹ ਜੋ ਪੁਲ ਬਣੇ ਹੋਏ ਨੇ, ਇਹ ਅਠਾਰਾਂ ਸੌ ਇਕਹੱਤਰ ਦੇ ਬਣੇ ਹੋਏ ਨੇ। ਲਗਭਗ ਡੇਢ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ, ਇੱਕ ਸੌ ਚੁਰਾਨਵੇਂ ਸਾਲ ਹੋ ਚੁੱਕੇ ਨੇ, ਇੱਕ ਸੌ ਚੁਰੰਜਾ ਸਾਲ ਹੋ ਚੁੱਕੇ ਨੇ ਬਣਿਆ ਨੂੰ। ਇਹ ਆਪਣੀ ਮਜ਼ਬੂਤ ਹਾਲਤ ਵਿੱਚ ਹੀ ਖੜੇ ਨੇ, ਅੰਗਰੇਜ਼ਾਂ ਦੁਆਰਾ ਬਣਾਏ ਗਏ ਸੀਗੇ। ਤੇ ਤੁਸੀਂ ਐਵੇਂ ਦੇਖੋ ਵੀ ਲੱਖਾਂ ਵਾਹਨ ਹਰ ਰੋਜ਼ ਲੰਘਦੇ ਨੇ, ਪਰ ਫਿਰ ਵੀ ਇਹ ਪੁਲ ਵਧੀਆ ਹਾਲਤ ਵਿੱਚ ਖੜੇ ਨੇ। ਦੇਖੋ, ਡੇਢ ਸੌ ਸਾਲ ਪੁਰਾਣੇ ਪੁਲ ਨੇਗੇ। ਦੋ ਨਹਿਰਾਂ ਪਾੜਦੀਆਂ ਨੇ ਇੱਥੋਂ ਤੇ ਹੁਣ ਪੱਕੀਆਂ ਕਰ ਦਿੱਤੀਆਂ ਗਈਆਂ ਨੇ ਨਹਿਰਾਂ। ਤੇ ਇੱਕ ਗੱਲ ਹੋਰ ਜੀ, ਇੱਥੋਂ ਜੋੜੇ ਪੁਲਾਂ ਤੋਂ ਨਾ ਪੰਜ ਕਿਲੋਮੀਟਰ ਦੀ ਦੂਰੀ ਤੇ ਇੱਕ ਇਤਿਹਾਸਕ ਪਿੰਡ ਹੈ ਕਪੂਰਗੜ੍ਹ, ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਇੱਕ ਕਿਲ੍ਹਾ ਹੈ ਤੇ ਉੱਥੇ ਗੁਰੂ ਸਾਹਿਬ ਨਾਲ ਸੰਬੰਧਿਤ ਪਾਵਨ ਵਸਤਾਂ ਵੀ ਪਈਆਂ ਨੇਗੀਆਂ। ਤੇ ਪਰਿਵਾਰ ਵਿਛੋੜੇ ਵੇਲੇ ਕਹਿੰਦੇ ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬ ਜੀ ਨੇ ਕੀਰਤਨ ਕੀਤਾ, ਉਹ ਜਿਹੜੀ ਰਬਾਬ ਨਾਲ ਕੀਰਤਨ ਕੀਤਾ ਸੀ, ਉਹ ਵੀ ਕਹਿੰਦੇ ਪਿੰਡ ਕਪੂਰਗੜ੍ਹ ਵਿਖੇ ਪਈ ਆ। ਜਰੂਰ ਜਾਣਾ ਜੀ, ਜਰੂਰ ਦਰਸ਼ਨ ਕਰਨੇ। ਧੰਨਵਾਦ ਜੀ।